ਇੰਡੀਆ ਗੱਠਜੋੜ ਵੱਲੋਂ ਜੋ ਉਮੀਦਵਾਰ ਨੇ ਮਨੀਸ਼ ਤਿਵਾੜੀ ਚੰਡੀਗੜ੍ਹ ਤੋਂ, ਉਹਨਾਂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਹੈ ਚੰਡੀਗੜ੍ਹ ਨੂੰ ਲੈ ਕੇ। ਉਹਦੇ ਬਾਰੇ ਗੱਲ ਕਰਦੇ ਹਾਂ ਐਡਵੋਕੇਟ ਸਿਮਰਜੀਤ ਸਿੰਘ ਨਾਲ, ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਵੀ ਜੁੜੇ ਹੋਏ ਨੇ। ਗੱਲ ਕਰਦੇ ਹਾਂ ਕਿ ਬਿਆਨ ਕੀ ਦਿੱਤਾ ਤੇ ਇਹਨਾਂ ਨੂੰ ਇਤਰਾਜ਼ ਕੀ ਹੈ। ਵਕੀਲ ਸਾਹਿਬ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਭਾਜੀ।
ਹਾਂ ਸਾਹਿਬ, ਕੀ ਜਿਹੜਾ ਬਿਆਨ ਸੀਗਾ ਮਨੀਸ਼ ਤਿਵਾੜੀ ਦਾ ਜਿਹੜਾ ਆਇਆ, ਉਹਨੇ ਕਾਫੀ ਪੰਜਾਬੀਆਂ ਦੇ ਮਨਾਂ ਨੂੰ ਠੇਸ ਪਹੁੰਚਾਈ, ਕੀ ਮੈਟਰ ਹੈ ਸਾਰਾ?
ਦੇਖੋ, ਚੰਡੀਗੜ੍ਹ ਤੋਂ ਜਿਹੜੇ ਕਾਂਗਰਸ ਦੇ ਆਪ ਦੇ ਜੁਆਇੰਟ ਕੈਂਡੀਡੇਟ ਨੇ ਸ਼੍ਰੀ ਮਨੀਸ਼ ਤਿਵਾੜੀ ਜੀ,
ਜੀ,
ਇਹਨਾਂ ਨੇ ਚਾਰ ਦਿਨ ਪਹਿਲੇ ਇੱਕ ਵਿਜ਼ਨ ਡਾਕੂਮੈਂਟ ਰਿਲੀਜ਼ ਕੀਤਾ ਹੈ। ਵਿਜ਼ਨ ਡਾਕੂਮੈਂਟ ਮੀਨਸ ਕਿ ਉਹਨਾਂ ਨੇ ਇੱਕ ਆਪਦਾ ਮੈਨੀਫੈਸਟੋ ਆਪ ਔਰ ਕਾਂਗਰਸ ਦੇ ਬਿਹਾਫ ਤੇ ਰਿਲੀਜ਼ ਕੀਤਾ, ਜਿਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਜਿਵੇਂ ਦਿੱਲੀ ਦੇ ਵਿੱਚ ਵਿਧਾਨ ਸਭਾ ਤੇ ਚੀਫ ਮਿਨਿਸਟਰ ਹੈ, ਜੇ ਮੈਂ ਪਾਰਲੀਮੈਂਟ 'ਚ ਜਾਂਦਾ ਹੈ ਤੇ ਅਸੀਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਤੇ ਚੀਫ ਮਿਨਿਸਟਰ ਦੀ ਪੋਸਟ ਕ੍ਰੀਏਟ ਕਰਾਂਗੇ।
ਜੀ, ਜੀ।
ਸੋ ਜਦੋਂ ਇਹ ਗੱਲ ਅਸੀਂ ਪੜ੍ਹੀ ਹੈ, ਅਸੀਂ ਇੱਥੇ ਸਭ ਤੋਂ ਪਹਿਲੇ ਤੇ ਦੱਸਣਾ ਚਾਹੁੰਦੇ ਹਾਂ ਕਿ ਜਿਹੜਾ ਪੰਜਾਬ ਹੈ,
ਜੀ,
ਇਹਦੀ ਸਭ ਤੋਂ ਪਹਿਲਾਂ ਆਪ ਦੀ ਰਾਜਧਾਨੀ ਲਾਹੌਰ ਦੇ ਵਿੱਚ ਸੀ।
ਬਿਲਕੁਲ।
ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦਿੱਲੀ ਨੇ ਡਿਵੀਜ਼ਨ ਕੀਤੀ ਹੈ ਅੰਗਰੇਜ਼ ਨੇ, ਸਾਡਾ ਸੱਠ ਪਰਸੈਂਟ ਇਲਾਕਾ ਤੇ ਪੰਜਾਬ ਦੀ ਜਿਹੜੀ ਰਾਜਧਾਨੀ ਲਾਹੌਰ ਹੈ ਉਹ ਪਾਕਿਸਤਾਨ 'ਚ ਰਹਿ ਗਈ ਹੈ।
ਬਿਲਕੁਲ, ਬਿਲਕੁਲ।
ਜਿਸ ਤੋਂ ਬਾਅਦ ਰੈਸਟ ਆਫ ਜਿਹੜਾ ਚਾਲੀ ਪਰਸੈਂਟ ਪੰਜਾਬ ਸੀ, ਉਹਦੀ ਰਾਜਧਾਨੀ ਬਣਾਈ ਸੀ ਸ਼ਿਮਲਾ।
ਓਕੇ।
ਉੱਨੀ ਸੌ ਛਪੰਜਾ ਦੇ ਵਿੱਚ ਇੰਡੀਅਨ ਸਟੇਟ ਨੇ ਇੱਕ ਹਿਮਾਚਲ ਪ੍ਰਦੇਸ਼ ਨਾਂ ਦੀ ਸਟੇਟ ਕ੍ਰੀਏਟ ਕੀਤੀ।
ਜੀ।
ਉਹ ਜਿਹੜੀ ਸਾਡੀ ਜਿਹੜਾ ਇੱਧਰ ਵਾਲੇ ਲਹਿੰਦੇ ਪੰਜਾਬ ਵਿੱਚ ਜਿਹੜੀ ਸਾਡੀ ਰਾਜਧਾਨੀ ਸ਼ਿਮਲਾ ਹੈ, ਉਹ ਵੀ ਖੋਹ ਲਈ ਗਈ।
ਓਕੇ।
ਹੁਣ ਜਦੋਂ ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਰੀਆਰਗੇਨਾਈਜੇਸ਼ਨ ਬਿੱਲ ਬਣਿਆ,
ਜੀ,
ਉਹਦੇ ਵਿੱਚ ਬੜਾ ਤੈਅ ਸੀ ਕਿ ਜਿਹੜੀ ਨਵੀਂ ਸਟੇਟ ਵਿੱਚੋਂ ਨਿਕਲੀ ਹੈ Haryana, it's a some kind of ਆਪਾਂ ਅਕੋਮੋਡੇਟ ਕਰ ਰਹੇ ਹਾਂ,
ਜੀ,
ਤੇ ਹਰਿਆਣੇ ਨੂੰ ਰਾਜਧਾਨੀ ਦੇ ਦਿੱਤੀ ਜਾਊਗੀ, ਉਹ ਆਪਦੀ ਵੱਖਰੀ ਕ੍ਰੀਏਟ ਕਰੂ।
ਬਿਲਕੁਲ।
ਸੋ ਇਹਨਾਂ ਗੱਲਾਂ ਦੇ ਉੱਪਰ ਜਿਹੜਾ ਸੀ ਉੱਨੀ ਸੌ ਪਚਾਸੀ ਦੇ ਵਿੱਚ ਜਿਹੜੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਰਾਜੀਵ ਗਾਂਧੀ,
ਜੀ,
ਉਹਨਾਂ ਨੇ ਅਕਾਲੀ ਦਲ ਦੇ ਪ੍ਰਧਾਨ ਜਿਹੜੇ ਹਰ ਸੰਤ ਹਰਚੰਦ ਸਿੰਘ ਲੌਂਗੋਵਾਲ ਸੀ, ਉਹਨਾਂ ਨਾਲ ਲੌਂਗੋਵਾਲ ਅਕੋਰਡ ਵੀ ਕੀਤਾ, ਸਮਝੌਤਾ ਵੀ ਹੋਇਆ, ਜਿਹਦੇ ਵਿੱਚ ਬਹੁਤ ਕਲੀਅਰ ਸੀ ਵੀ ਜਦੋਂ ਵੀ ਇਹ ਜਿਹੜੀ ਸਮਝੌਤੇ ਦੇ ਤਹਿਤ ਚੰਡੀਗੜ੍ਹ ਤੇ ਪੰਜਾਬੀ ਬੋਲਦੇ ਇਲਾਕੇ ਜਿਹੜੇ ਸੀ ਪੰਜਾਬ ਨੂੰ ਰਿਟਰਨ ਕਰਨੇ ਸੀ।
ਬਿਲਕੁਲ ਬਿਲਕੁਲ। ਬਿਲਕੁਲ।
ਹੁਣ ਜਿਹੜੀ ਕਾਂਗਰਸ ਜਮਾਤ ਹੈ ਉਹਦੀ ਇਹਦੇ ਵਿੱਚ ਜਦੋਂ ਇਹ ਸਾਰਾ ਪੰਜਾਬ ਦਾ, ਪੰਜਾਬੀ ਬੋਲਦੇ ਇਲਾਕਿਆਂ ਦਾ, ਪੰਜਾਬੀ ਦਾ ਤੇ ਚੰਡੀਗੜ੍ਹ ਦਾ ਇਸ਼ੂ ਬੜਾ ਹੌਟ ਇਸ਼ੂ ਮੰਨਿਆ ਜਾਂਦਾ ਰਿਹਾ ਹੈ।
ਬਿਲਕੁਲ।
ਤੇ ਮਨੀਸ਼ ਉਹਨਾਂ ਦੇ ਜਿਹੜੇ ਫਾਦਰ ਸੀ ਡਾਕਟਰ ਪ੍ਰੋਫੈਸਰ ਤਿਵਾੜੀ ਸਾਹਿਬ,
ਜੀ,
ਉਹ ਇਸ ਗੱਲ ਦੇ ਬਹੁਤ ਵੱਡੇ ਹਮਾਇਤੀ ਸੀ ਕਿ ਜਿਹੜਾ ਪੰਜਾਬੀ ਵੀ ਲਾਗੂ ਹੋਣੀ ਚਾਹੀਦੀ ਹੈ ਤੇ ਚੰਡੀਗੜ੍ਹ ਪੰਜਾਬ ਨੂੰ ਮਿਲਣਾ ਚਾਹੀਦਾ।
ਓਕੇ।
ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ, ਕਿਉਂਕਿ ਮਿਸਿਸ ਇੰਦਰਾ ਗਾਂਧੀ ਜਿਹੜੇ ਕਾਂਗਰਸ ਦੇ ਪ੍ਰਾਈਮ ਮਿਨਿਸਟਰ ਸੀ, ਉਹਨਾਂ ਦੇ ਬਹੁਤ ਨੇੜੇ ਸੀ,
ਜੀ।
ਉਹਨਾਂ ਨੇ ਇੱਕ ਟੇਪ ਰਿਕਾਰਡਰ ਚੰਡੀਗੜ੍ਹ ਦੇ ਸਿਨੇਮਿਆਂ ਦੇ ਉੱਪਰ ਰੱਖਿਆ, ਉਹਦੀ ਰਿਕਾਰਡਿੰਗ ਕੀਤੀ ਵੱਖ-ਵੱਖ ਸਿਨੇਮਿਆਂ ਤੋਂ।
ਓਕੇ। ਓਕੇ।
ਫਿਰ ਮਿਸਿਸ ਇੰਦਰਾ ਗਾਂਧੀ ਨੂੰ ਕਿਹਾ ਕਿ ਆਹ ਦੇਖੋ, ਸੁਣੋ, ਚੰਡੀਗੜ੍ਹ ਦੇ ਵਿੱਚ ਲੋਕ ਪੰਜਾਬੀ ਬੋਲਦੇ ਨੇ, ਚੰਡੀਗੜ੍ਹ ਪੰਜਾਬ ਦਾ ਹੈਗਾ, ਇਹ ਇਹਨੂੰ ਖੋਹਿਆ ਨਹੀਂ ਜਾ ਸਕਦਾ।
ਹੂੰ ਬਿਲਕੁਲ।
ਫਿਰ ਉਹਨਾਂ ਨੇ ਇੱਕ ਚਿੱਠੀ ਦਿੱਲੀ ਨੂੰ ਆਪਦੇ ਖੂਨ ਨਾਲ ਵੀ ਲਿਖੀ।
ਅੱਛਾ ਜੀ।
ਤੇ ਅਸੀਂ ਸੋਚਦੇ ਹਾਂ ਕਿ ਪ੍ਰੋਫੈਸਰ ਤਿਵਾੜੀ ਦੇ ਪੰਜਾਬ ਪੱਖੀ ਹੋਣ ਕਰਕੇ ਹੀ ਪੰਜਾਬ ਦੇ ਲੋਕਾਂ ਨੇ ਇੱਕ ਵਾਰੀ ਤੇ ਲੁਧਿਆਣੇ ਤੋਂ ਤਿਵਾੜੀ ਸਾਹਿਬ ਨੂੰ ਚੁਣ ਕੇ ਭੇਜਿਆ, ਦੂਸਰੀ ਵਾਰੀ ਸ਼੍ਰੀ ਅਨੰਦਪੁਰ ਸਾਹਿਬ ਤੋਂ ਭੇਜਿਆ, ਤੇ ਪੰਜਾਬ ਦੇ ਖਾਤੇ 'ਚ ਤੁਸੀਂ ਕੈਬਨਿਟ 'ਚ ਵੀ ਰਹੇ ਹੋ, ਸੈਂਟਰ ਮਿਨਿਸਟਰੀ ਦੇ ਵਿੱਚ।
ਬਿਲਕੁਲ। ਬਿਲਕੁਲ। ਬਿਲਕੁਲ।
ਤੇ ਇਸ ਕਿਸਮ ਦਾ ਜਿਹੜਾ ਤੁਹਾਡੇ ਮਨ 'ਚ ਜਿਹੜੀ ਪੰਜਾਬ ਦੇ ਵਿਰੋਧੀ ਜਿਹੜੀ ਭਾਵਨਾ ਇਹ ਕਿਉਂ ਆਈ ਹੈ, ਸਾਨੂੰ ਤਾਂ ਸਮਝ ਨਹੀਂ ਆਉਂਦੀ।
ਬਿਲਕੁਲ।
ਤੇ ਅਸੀਂ ਤਿਵਾੜੀ ਸਾਹਿਬ ਕਿਉਂਕਿ ਸੁਪਰੀਮ ਕੋਰਟ ਦੇ ਸੀਨੀਅਰ ਵਕੀਲ ਨੇ, ਸਾਡੇ ਕੁਲੀਗ ਵੀ ਨੇ,
ਓਕੇ।
ਮੈਂ ਇੱਕ ਬੀਇੰਗ ਲਾਇਰ ਇਹ ਗੱਲ ਪੁੱਛਣਾ ਚਾਹੁੰਦਾ ਹਾਂ ਕਿ ਚੰਡੀਗੜ੍ਹ ਦੀ ਵੋਟ ਹੈਗੀ ਹੈ ਅਪਰੋਕਸੀਮੇਟਲੀ ਸਾਢੇ ਛੇ ਲੱਖ।
ਜੀ।
ਜੇ ਤੁਸੀਂ ਸਾਢੇ ਛੇ ਲੱਖ ਵੋਟ ਵਿੱਚ ਚੀਫ ਮਿਨਿਸਟਰ ਦੇ ਸਕਦੇ ਹੋ, ਵਿਧਾਨ ਸਭਾ ਦੇ ਸਕਦੇ ਹੋ, ਤੇ ਫਿਰ ਮੈਨੂੰ ਲੱਗਦਾ ਵੀ ਹਿੰਦੁਸਤਾਨ ਦੇ ਵਿੱਚ ਚਾਰ ਪੰਜ ਸੌ ਵੱਡਾ ਸ਼ਹਿਰ ਹੈਗਾ ਜਿਨ੍ਹਾਂ ਦੀ ਆਬਾਦੀ ਦਸ ਲੱਖ ਤੋਂ ਉੱਪਰ ਹੈ,
ਹੂੰ ਬਿਲਕੁਲ।
ਤੇ ਫਿਰ ਤੇ ਜਿਹੜਾ ਹਿੰਦੁਸਤਾਨ ਹੈ ਉਹਨੂੰ ਤਿਆਰੀ ਕੱਸ ਲੈਣੀ ਚਾਹੀਦੀ ਹੈ ਵੀ ਇੱਥੇ ਜਿਹੜੀ ਤਿੰਨ ਚਾਰ ਸੌ ਪੰਜ ਸੌ ਸਟੇਟ ਨਵੀਂ ਕ੍ਰੀਏਟ ਹੋਣ ਜਾ ਰਹੀ ਹੈ,
ਓਕੇ।
ਤੇ ਇਹਨਾਂ ਨੂੰ ਦੱਸਣਾ ਚਾਹੀਦਾ ਹੈ ਵੈਦਰ ਇਹ ਪੋਸੀਬਲ ਹੈਗਾ ਕਿ ਨਹੀਂ ਹੈਗਾ।
ਤੇ ਇਸ ਬਿਆਨ ਦੀ ਸਪੋਰਟ ਹੋਰ ਕਿਸੇ ਪਾਰਟੀ ਨੇ ਕੀਤੀ ਜਾਂ ਕਿਸੇ ਨੇ ਵਿਰੋਧ ਕੀਤਾ, ਤੁਹਾਡੇ ਧਿਆਨ 'ਚ ਹੈ ਮਾਮਲਾ?
ਦੇਖੋ, ਜਿਹੜੀਆਂ ਦਿੱਲੀ ਬੇਸਡ ਬੀਜੇਪੀ ਹੈਗੀ ਹੈ, ਕਾਂਗਰਸ ਹੈਗੀ ਹੈ, ਨਾ ਤਾਂ ਅਜੇ ਤੱਕ ਰਾਹੁਲ ਗਾਂਧੀ ਨੇ ਕਿਹਾ ਹੈ ਕਿ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ ਹੈ, ਨਾ ਹੀ ਇੰਡੀਆ ਗੱਠਜੋੜ ਦੇ ਕਨਵੀਨਰ ਨੇ ਕੋਈ ਕੰਡੈਮ ਕੀਤਾ ਹੈ, ਨਾ ਹੀ ਲਾਲਾ ਕੇਜਰੀਵਾਲ ਜੀ ਜਿਹੜੇ ਕਨਵੀਨਰ ਨੇ ਆਮ ਦੇ ਉਹਨਾਂ ਨੇ ਕਿਹਾ ਹੈ, ਨਾ ਹੀ ਰਾਜਾ ਵੜਿੰਗ ਬੋਲਿਆ, ਨਾ ਹੀ ਭਗਵੰਤ ਮਾਨ ਬੋਲਿਆ।
ਜੀ। ਓਕੇ। ਜੀ। ਬਿਲਕੁਲ। ਤੇ ਚਾਹੀਦਾ ਸੀ ਮੈਨੂੰ ਲੱਗਦਾ ਮਨੀਸ਼ ਤਿਵਾੜੀ ਨੂੰ ਕਿ ਹਰਿਆਣਾ ਜਿਹੜਾ ਕਬਜ਼ਾ ਕਰਨਾ ਚਾਹੁੰਦਾ ਚੰਡੀਗੜ੍ਹ ਤੇ, ਆਪਣੀ ਰਾਜਧਾਨੀ ਚੰਡੀਗੜ੍ਹ ਬਣਾਉਣਾ ਚਾਹੁੰਦਾ, ਉਹਦਾ ਬਲਕਿ ਵਿਰੋਧ ਕਰਦੇ ਦੇ ਉਹਨਾਂ ਨੇ ਉਲਟ ਬਿਆਨ ਦਿੱਤਾ।
ਸੋ ਅੱਜ ਅਸੀਂ ਚਾਹੁੰਦੇ ਹਾਂ ਕਿ ਕਾਂਗਰਸ ਨੂੰ ਆਪਦਾ ਬਹੁਤ ਸਪਸ਼ਟ ਕਰਨਾ ਚਾਹੀਦਾ, ਆਮ ਪਾਰਟੀ ਨੂੰ ਵੀ ਸਪਸ਼ਟ ਕਰਨਾ ਚਾਹੀਦਾ ਹੈ।
ਬਿਲਕੁਲ।
ਜੇ ਆਮ ਪਾਰਟੀ ਭਗਵੰਤ ਮਾਨ ਇਹ ਮਹਿਸੂਸ ਕਰਦਾ ਹੈ ਕਿ ਉਹ ਮਨੀਸ਼ ਤਿਵਾੜੀ ਨਾਲ ਸਹਿਮਤ ਨਹੀਂ ਹੈ, ਇਹਨਾਂ ਨੂੰ ਇਮੀਡੀਏਟਲੀ ਚੰਡੀਗੜ੍ਹ ਦੇ ਵਿੱਚੋਂ ਆਪ ਦੀ ਸਪੋਰਟ ਵਿਡਰਾਅ ਕਰਨੀ ਚਾਹੀਦੀ ਹੈ।
ਜੀ।
ਦੂਜੇ ਨੰਬਰ ਤੇ ਮਨੀਸ਼ ਤਿਵਾੜੀ, ਇੱਥੇ ਰਾਜੇ ਵੜਿੰਗ ਉਹਨਾਂ ਨੂੰ ਚਾਹੀਦਾ ਹੈ ਕਿ ਚਾਹੇ ਤੇ ਇਹਨੂੰ ਪਾਰਟੀ ਚੋਂ ਬਾਹਰ ਕੱਢਣ, ਚਾਹੇ ਫਿਰ ਇਹਨੂੰ ਮਨੀਸ਼ ਤਿਵਾੜੀ ਨੂੰ ਕਹਿਣ ਕਿ ਤੂੰ ਪੰਜਾਬ ਦੇ ਕੋਲ ਮਾਫੀ ਮੰਗ, ਆਪ ਦੀ ਸਟੇਟਮੈਂਟ ਜਿਹੜੀ ਮਾਫੀ ਮੰਗ ਕੇ ਵਿਡਰਾਅ ਕਰੇ।
ਬਿਲਕੁਲ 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 ਓਕੇ। ਤੇ ਵਕੀਲ ਸਾਹਿਬ, ਕੀ ਲੱਗਦਾ ਕਿ ਪੰਜਾਬ ਦਾ ਮੁੱਦਾ ਜੋ ਹੈ ਰਾਜਧਾਨੀ ਵਾਲਾ ਤਾਂ ਹੈਗਾ, ਪਾਣੀਆਂ ਦਾ ਮੁੱਦਾ ਹੈਗਾ, ਇਹ ਲੋਕ ਸਭਾ ਚੋਣਾਂ ਦੌਰਾਨ ਹੋਰ ਕਿਹੜੇ ਮੁੱਦੇ ਉੱਭਰੇ ਨੇ ਇਹਨਾਂ ਦਿਨਾਂ ਦੌਰਾਨ, ਜਾਂ ਫਿਰ ਲੋਕ ਚੁੱਪ ਨੇ, ਆਪਣੇ ਦਿਲ ਦੀ ਗੱਲ ਅਜੇ ਦੱਸਣਾ ਨਹੀਂ ਚਾਹੁੰਦੇ?
ਦੇਖੋ, ਜਿੱਥੋਂ ਤੱਕ ਇਲੈਕਸ਼ਨ ਦਾ ਸੰਬੰਧ ਹੈ, ਲੋਕ ਚੁੱਪ ਹੈਗੇ ਨੇ।
ਬਿਲਕੁਲ।
ਵੱਡੀਆਂ ਜਿੰਨੀਆਂ ਪੋਲੀਟੀਕਲ ਪਾਰਟੀਆਂ ਨੇ, ਉਹ ਜਿਵੇਂ ਅੱਗੇ ਝੂਠੇ ਵਾਅਦੇ ਕਰਕੇ ਹਰ ਕਿਸਮ ਦੇ ਲੋਕਾਂ ਨੂੰ ਅਟਰੈਕਟ ਕਰਨ ਲਈ ਪ੍ਰੋਮਿਸਸ ਕਰਦੀਆਂ ਨੇ, ਉਹ ਵੀ ਚੱਲ ਰਿਹਾ ਹੈ।
ਜੀ।
ਪਰ ਇਸ ਵਾਰ ਪੰਜਾਬ ਦੇ ਵਿੱਚ ਇੱਕ ਅਸੀਂ ਮਹਿਸੂਸ ਕੀਤਾ ਕਿ ਜਿਹੜੀ ਪੰਥ ਦੀ ਮੂਵ ਹੈ ਉਹ ਚੱਲ ਰਹੀ ਹੈ।
ਬਿਲਕੁਲ।
ਲੋਕ ਮਹਿਸੂਸ ਕਰਦੇ ਨੇ ਕਿ ਦਿੱਲੀ ਦੇ ਵਿੱਚ ਜਿਹੜੀ ਪੰਜਾਬ ਦੀ ਗੱਲ ਕਰਨ ਵਾਲੇ, ਪੰਥ ਦੀ ਗੱਲ ਕਰਨ ਵਾਲੇ ਕੈਂਡੀਡੇਟਸ ਵੀ ਪਹੁੰਚਣੇ ਚਾਹੀਦੇ ਨੇ।
ਜੀ। ਤੇ ਤੁਹਾਨੂੰ ਲੱਗਦਾ ਕਿ ਉਹ ਸੋਚ ਆ ਜਿਹੜੀ ਪੰਥਕ ਸੋਚ ਆ, ਉਹ ਜੋ ਉਮੀਦ ਲਗਾਈ ਬੈਠੀਆਂ ਨੇ ਜੋ ਰਵਾਇਤੀ ਪਾਰਟੀਆਂ, ਉਹਨਾਂ ਦੀਆਂ ਜਿਹੜੇ ਉਮੀਦਾਂ ਤੇ ਪਾਣੀ ਫਿਰਦੇ ਵੀ?
ਇਸ ਵਾਰ ਜਿਹੜਾ ਹੈਗਾ ਇਹ ਸਮਝ ਲਓ ਕਿ ਪੰਜਾਬ ਦੇ ਲੋਕਾਂ ਨੇ ਡਿਸਾਈਡ ਕਰਨਾ ਹੈ।
ਓਕੇ।
ਇੱਕ ਪਾਸੇ ਤੇ ਦਿੱਲੀ ਬੇਸਡ ਪਾਰਟੀਆਂ ਹੈਗੀਆਂ ਨੇ
ਜੀ।
ਜਿਹੜੀਆਂ ਦਾ ਕੰਟੀਨਿਊਸਲੀ ਜਿਹੜਾ ਉਹਨਾਂ ਦਾ ਸਟੈਂਡ ਹੈ ਹਮੇਸ਼ਾ ਹੀ ਐਂਟੀ ਪੰਜਾਬ, ਐਂਟੀ ਸਿੱਖ ਰਿਹਾ ਹੈ।
ਜੀ।
ਇੱਕ ਉਹ ਧਿਰਾਂ ਨੇ ਜਿਨ੍ਹਾਂ ਨੂੰ ਰੀਜਨਲ ਪਾਰਟੀਆਂ ਨੂੰ ਅਸੀਂ ਤਾਕਤ ਦਿੱਤੀ ਹੈ, ਪਰ ਉਹ ਸਾਡੇ ਵੱਲੋਂ ਜਿੱਤ ਕੇ ਫਿਰ ਵੀ ਗੱਲ ਦਿੱਲੀ ਦੀ ਕਰਦੇ
ਓਕੇ।
ਨੇ। ਇਹ ਇਸ ਵਾਰ ਪੰਜਾਬ ਦੇ ਲੋਕਾਂ ਨੂੰ ਸੋਚਣਾ ਪਊਗਾ ਕਿ ਐਸੇ ਰਾਜਨੀਤਿਕ ਲੀਡਰਾਂ ਨੂੰ ਜਿਤਾਉਣਾ ਪਊਗਾ ਜਿਹੜਾ ਪੰਜਾਬ ਪ੍ਰਤੀ ਵਫਾਦਾਰ ਨੇ, ਪੰਜਾਬ ਦੇ ਮੁੱਦਿਆਂ ਤੇ ਲੋਕ ਸਭਾ ਦੇ ਵਿੱਚ ਬੋਲਣ ਦੀ ਜੁਰਅਤ ਰੱਖਦੇ ਹੋਣ। ਇਹ ਬੜਾ ਕਰੂਸ਼ੀਅਲ ਟਾਈਮ ਹੈ।
ਪਰ ਵਕੀਲ ਸਾਹਿਬ, ਪਰ ਪਰ ਸੁਖਬੀਰ ਸਿੰਘ ਬਾਦਲ ਅਕਸਰ ਬਿਆਨ ਦਿੰਦੇ ਨੇ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਆਪਣੀ ਪਾਰਟੀ ਪੰਜਾਬ ਦੀ ਪਾਰਟੀ ਆ, ਇਹ ਬਾਹਰੋਂ ਨਹੀਂ ਚੱਲਦੀ, ਬਾਕੀ ਸਾਰੀਆਂ ਪਾਰਟੀਆਂ ਬਾਹਰੋਂ ਚੱਲਦੀਆਂ ਨੇ। ਤੇ ਬਾਹਰਲੀਆਂ ਜੋ ਪਾਰਟੀਆਂ ਨੇ ਉਹਨਾਂ ਦੇ ਕੌਮੀ ਪ੍ਰਧਾਨ ਪੰਜਾਬ ਦੇ ਵਿੱਚ ਇੱਕ ਦੋ ਦਿਨ ਤੋਂ ਲਗਾਤਾਰ ਗੇੜੇ ਮਾਰੇ ਨੇ। ਕੀ ਲੱਗਦਾ ਫਿਰ ਸੁਖਬੀਰ ਬਾਦਲ ਨੂੰ ਵੀ ਲੋਕ ਹੁੰਗਾਰਾ ਭਰ ਸਕਦੇ?
ਦੇਖੋ, ਜਿਹੜੇ ਸੁਖਬੀਰ ਉਹਨਾਂ ਦੀ ਸਟੇਟਮੈਂਟ ਹੈ ਕਿ ਅਸੀਂ ਲੋਕਲ ਹੈਗੇ ਹਾਂ,
ਜੀ।
ਮੈਂ ਇਹਦੇ ਨਾਲ ਬਹੁਤਾ ਸਹਿਮਤ ਨਹੀਂ ਹੈ, ਕਿਉਂਕਿ ਇਹ ਹਿੰਦੁਸਤਾਨ ਦੇ ਵਿੱਚ ਪਹਿਲੀ ਧਿਰ ਹੈ ਜਿਹਨੇ ਹਮੇਸ਼ਾ ਹੀ ਬੀਜੇਪੀ ਨੂੰ ਅਨਕੰਡੀਸ਼ਨਲ ਸਪੋਰਟ ਕੀਤਾ ਹੈ।
ਜੀ।
ਜਦੋਂ ਬੀਜੇਪੀ ਨੇ ਪੰਜਾਬੀ ਬੋਲਦੇ ਜਿਹੜੇ ਜ਼ਿਲ੍ਹੇ ਸੀ, ਸ਼ਹੀਦ ਊਧਮ ਸਿੰਘ ਨਗਰ ਤੇ ਹੋਰ ਪੰਜਾਬੀ ਬੋਲਦੇ ਇਲਾਕੇ ਯੂਪੀ ਚੋਂ ਕੱਢ ਕੇ ਉੱਤਰਾਖੰਡ 'ਚ ਦਿੱਤੇ ਨੇ, ਇਹ ਐਸੇ ਬੇਸ਼ਰਮ ਲੋਕ ਸੀ ਜਿਨ੍ਹਾਂ ਨੇ ਪਾਰਲੀਮੈਂਟ ਦੇ ਵਿੱਚ ਉਹਦਾ ਵਿਰੋਧ ਨਹੀਂ ਕੀਤਾ, ਉੱਠ ਕੇ ਆ ਗਏ।
ਜੀ, ਓਕੇ।
ਜੇ ਤਿੰਨ ਸੌ ਸੱਤਰ ਧਾਰਾ ਟੁੱਟੀ ਹੈ ਕਿੱਥੇ, ਤੇ ਅਕਾਲੀ ਦਲ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰਦਾ ਸੀ, ਉੱਥੇ ਇਹਨਾਂ ਨੇ ਮੁਸਲਮਾਨ ਭਾਈਚਾਰੇ ਦੇ ਖਿਲਾਫ ਜਾ ਕੇ ਇਹਦਾ ਬੀਜੇਪੀ ਵਾਲਿਆਂ ਦੇ ਹੱਕ 'ਚ ਵੋਟ ਪਾਈ ਹੈ।
ਜੀ, ਜੀ।
ਤੇ ਜਿੰਨੇ ਵੱਡੇ ਬਿੱਲ ਬਣੇ ਨੇ ਜਿਹੜੇ ਸਟੇਟਸ ਦੇ ਖਿਲਾਫ ਨੇ, ਇਹਨਾਂ ਨੇ ਬੀਜੇਪੀ ਨੂੰ ਸਪੋਰਟ ਕੀਤਾ ਹੈਗਾ। ਤੇ ਕਿਤੇ ਵੀ ਮੈਂ ਨਹੀਂ ਮਹਿਸੂਸ ਕਰਦਾ ਵੀ ਇਹਨਾਂ ਦਾ ਜਿਹੜਾ ਏਜੰਡਾ ਸੀ ਵੋਟ ਲੈਣ ਲਈ, ਤੇ ਜ਼ਰੂਰ ਇਹ ਕਹਿੰਦੇ ਨੇ ਕਿ ਅਸੀਂ ਪੰਥ ਦੇ ਅਲੰਬਰਦਾਰ ਹਾਂ, ਪਹਿਰੇਦਾਰ ਹਾਂ, ਪਰ ਜਦੋਂ ਵੀ ਕਿਸੇ ਵੱਡੇ ਇਸ਼ੂ ਤੇ ਗੱਲ ਆਈ ਹੈ, ਸੁਖਬੀਰ ਬਾਦਲ ਨੇ ਇਸ ਤੱਕ ਇਹ ਨਹੀਂ ਦੱਸਿਆ ਵੀ ਜਿਹੜਾ ਸੁਮੇਧ ਸੈਣੀ ਹਜ਼ਾਰਾਂ ਸਿੱਖਾਂ ਦਾ ਕਾਤਲ ਹੈ,
ਜੀ। ਬਿਲਕੁਲ। ਜੀ,
ਉਹਨੂੰ ਤੁਸੀਂ, ਜਿਸ ਬੰਦੇ ਨੇ ਇੰਨੇ ਵੱਡੇ ਕ੍ਰਾਈਮ ਕੀਤੇ ਨੇ, ਅਕਾਲ ਤਖਤ ਦਾ ਜਥੇਦਾਰ ਸ਼ਹੀਦ ਕੀਤਾ ਹੈ, ਸਾਡਾ ਮੈਂਬਰ ਪਾਰਲੀਮੈਂਟ ਪ੍ਰੋਫੈਸਰ ਬੁਲਾਰਾ ਦੇ ਹਸਬੈਂਡ ਨੂੰ ਸ਼ਹੀਦ ਕੀਤਾ ਹੈ, ਤੁਸੀਂ ਉਹਨੂੰ ਬੀਜੇਪੀ ਕਾਹਦੇ ਲਈ ਲਾਇਆ?
ਬਿਲਕੁਲ।
ਜੇ ਤੁਸੀਂ ਪੰਜਾਬ ਦੇ ਸੀ ਤੇ ਫਿਰ ਤੁਹਾਡੇ ਤੇ ਕਿਹੜਾ ਪ੍ਰੈਸ਼ਰ ਸੀ?
ਜੀ ਵਕੀਲ ਸਾਹਿਬ,
ਆਲਾ ਜਿਹਨੇ ਨਕੋਦਰ ਕਾਂਡ ਕੀਤਾ ਹੈ, ਉਹਨੂੰ ਤੁਸੀਂ ਅਕਾਲੀ ਦਲ ਦਾ ਵਾਈਸ ਪ੍ਰੈਜ਼ੀਡੈਂਟ ਬਣਾਇਆ ਹੈ, ਉਹਦੀ ਵਾਈਫ ਨੂੰ ਤੁਸੀਂ ਮਿਨਿਸਟਰ ਬਣਾਇਆ, ਕਿਹੜੇ ਦਬਾਅ 'ਚ ਬਣਾਇਆ? ਕਿਉਂਕਿ ਇਹਨਾਂ ਤੇ ਦਿੱਲੀ ਦਾ ਦਬਾਅ ਹੈਗਾ।
ਠੀਕ ਹੈ ਵਕੀਲ ਸਾਹਿਬ, ਓਕੇ।
ਹਾਂਜੀ,
ਪਰ ਹੁਣ ਤਾਂ ਤੋੜ ਵਿਛੋੜਾ ਹੋ ਚੁੱਕਿਆ ਇਹਨਾਂ ਦਾ ਬੀਜੇਪੀ ਨਾਲੋਂ, ਅਕਾਲੀ ਦਲ ਦਾ।
ਉਹ ਤੋੜ ਵਿਛੋੜਾ ਇਸ ਕਿਸਮ ਦਾ ਜਿਵੇਂ ਦਾ ਜਿਵੇਂ ਹੁਣ ਆਮ ਪਾਰਟੀ ਤੇ ਕਾਂਗਰਸ ਕਹਿੰਦੀ ਹੈ ਦਿੱਲੀ 'ਚ ਇਕੱਠੇ ਨੇ,
ਓਕੇ,
ਇੱਥੇ ਵੱਖ-ਵੱਖ ਨੇ। ਹੁਣ ਲੋਕਾਂ ਨੂੰ ਪਤਾ ਹੈ ਕਿ ਜੇ ਆਮ ਤੇ ਕਾਂਗਰਸ ਇਕੱਠਿਆਂ ਇਲੈਕਸ਼ਨ ਲੜਦੀ ਤੇ ਲੋਕਾਂ ਨੇ ਵੋਟ ਨਹੀਂ ਸੀ ਪਾਉਣਾ, ਲੋਕਾਂ ਨੂੰ ਪਤਾ ਕਿ ਦੋਨੋਂ ਫਰਾਡ ਨੇ।
ਠੀਕ ਜੀ।
ਐਵੇਂ ਹੀ ਅਕਾਲੀ ਦਲ ਨੂੰ ਪਤਾ ਹੈ ਵੀ ਲੋਕਾਂ ਨੇ ਪੰਜਾਬ 'ਚ ਬੀਜੇਪੀ ਨੂੰ ਵੋਟ ਨਹੀਂ ਕਰਨਾ।
ਜੀ
ਸੋ ਇਹਨਾਂ ਦੋਨਾਂ ਪਾਰਟੀਆਂ ਦੀ ਸਹਿਮਤੀ ਇੱਕ ਹੈਗੀ ਹੈ, ਅੰਦਰੋਂ ਇਕਮੁੱਠ ਨੇ। ਇਹ ਪੰਜਾਬ ਦੇ ਲੋਕਾਂ ਦਾ ਮੂਡ ਵੇਖ ਕੇ ਡਰ ਕੇ ਇਕੱਲੇ ਇਕੱਲੇ ਇਲੈਕਸ਼ਨ ਲੜ ਰਹੇ ਨੇ। ਇਹ ਤੁਸੀਂ ਵੇਖੋ ਸਤਾਈ ਦੇ ਵਿੱਚ ਫਿਰ ਇਕੱਠੇ ਹੋ ਜਾਣਗੇ, ਕੋਈ ਵੱਡੀ ਗੱਲ ਨਹੀਂ ਹੈਗੀ।
ਠੀਕ ਹੈ ਵਕੀਲ ਸਾਹਿਬ, ਲਾਸਟ ਸਵਾਲ, ਨੈਸ਼ਨਲ ਲੈਵਲ 'ਤੇ ਜੇ ਆਪਾਂ ਗੱਲ ਕਰੀਏ, ਨੈਸ਼ਨਲ ਲੈਵਲ 'ਤੇ ਚੱਲ ਰਿਹਾ ਕਿ ਚਾਰ ਸੌ ਪਾਰ ਦਾ ਨਾਅਰਾ ਸੀ ਬੀਜੇਪੀ ਦਾ, ਪਰ ਹੁਣ ਠੰਡਾ ਪੈ ਗਿਆ ਥੋੜ੍ਹਾ ਜਿਹਾ।
ਜੀ ਜੀ ਹਾਂਜੀ।
ਲੋਕ ਵੀ ਹਜੇ ਨੈਸ਼ਨਲ ਲੈਵਲ 'ਤੇ ਵੀ ਉਵੇਂ ਸਾਇਲੈਂਟ ਨੇ, ਕੋਈ ਗੱਲ ਕਲੀਅਰ ਹੋ ਨਹੀਂ ਰਹੀ ਕਿ ਮੋਦੀ ਨੂੰ ਲੋਕ ਹੁੰਗਾਰਾ ਦੇਣਗੇ ਜਾਂ ਇੰਡੀਆ ਗੱਠਜੋੜ ਨੂੰ ਜ਼ਿਆਦਾ ਦੇਣਗੇ। ਪਰ ਜਿਸ ਤਰ੍ਹਾਂ ਵੋਟ ਪਰਸੈਂਟੇਜ ਘਟੀ ਆ, ਉਹ ਤੋਂ ਲੱਗਦਾ ਕਿ ਜੋ ਕੇਂਦਰ ਦੇ ਮੌਜੂਦਾ ਸੱਤਾਧਾਰੀ ਨੇ ਉਹਨਾਂ ਨੂੰ ਨੁਕਸਾਨ ਜ਼ਰੂਰ ਹੋਏਗਾ।
ਦੇਖੋ, ਜਦੋਂ ਘੱਟ ਵੋਟ ਪੋਲ ਹੁੰਦੀ ਹੈ, ਹਮੇਸ਼ਾ ਜਿਹੜੀ ਰੂਲਿੰਗ ਧਿਰ ਹੈ ਉਹਨੂੰ ਨੁਕਸਾਨ ਹੁੰਦਾ ਹੈ।
ਜੀ।
ਚਾਰ ਸੌ ਪਾਰ ਉਹ ਰਾਮ ਮੰਦਿਰ ਦੇ ਆਸਰੇ ਤੇ ਪਹੁੰਚਣਾ ਚਾਹੁੰਦੇ ਸੀ, ਪਰ ਉਹ ਹੀ ਰਾਮ ਮੰਦਿਰ ਦੇ ਹੱਕ 'ਚ ਕਾਂਗਰਸ ਵੀ ਖੜ ਗਈ ਹੈ, ਜਿਹੜੀ ਮਮਤਾ ਹੈਗੀ ਹੈ, ਜਿੰਨੀਆਂ ਬ੍ਰਾਹਮਿਕ ਬ੍ਰਾਹਮਣੀਕਲ ਪਾਰਟੀਆਂ ਨੇ, ਉਹ ਸਾਰੇ ਨੇ ਕਹਿਤਾ ਅਸੀਂ ਰਾਮ ਮੰਦਿਰ ਨੂੰ ਸਪੋਰਟ ਕਰਦੇ ਹਾਂ।
ਜੀ, ਜੀ,
ਸੋ ਮੈਂ ਮਹਿਸੂਸ ਕਰ ਰਿਹਾ ਵੀ ਦੇਸ਼ ਦਾ ਜਿਹੜਾ ਹਿੰਦੂ ਹੈ ਉਹਦੇ ਵਿੱਚ ਉਸ ਕਿਸਮ ਦੀ ਪੋਇਜ਼ਨਿੰਗ ਅੱਗੇ ਨਾਲੋਂ ਘਟੀ ਹੈ, ਉਹ ਇਸ ਇਸ਼ੂ ਤੇ ਬਹੁਤਾ ਵੋਟ ਨਹੀਂ ਕਰਨਗੇ ਬੀਜੇਪੀ ਨੂੰ।
ਜੀ, ਹੂੰ, ਠੀਕ ਹੈ, ਠੀਕ ਹੈ ਵਕੀਲ ਸਾਹਿਬ, ਬਹੁਤ ਬਹੁਤ ਧੰਨਵਾਦ।